ਤੁਸੀਂ ਪਾਣੀ ਨਹੀਂ ਪੀਣਾ?
ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਿਊ ਦੁਕਾਨ ਤੇ ਗਈ ਸੀ ਸੂਟ ਲੈਣ। ਜੇ ਤੁਹਾਨੂੰ ਪਸੰਦ ਆ ਤਾਂ ਜ਼ਰੂਰ ਦੱਸਿਓ, ਦਸ਼ਮੇਸ਼ ਕਲਾਥ ਹਾਊਸ ਤੇ
ਹਾਂ, ਕੱਟ ਵੀ ਸਕਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਲੈ ਸਕਦੇ ਹੋ ਸੂਟ।
ਦਸ਼ਮੇਸ਼ ਕਲਾਥ ਹਾਊਸ ਦੇ ਨਾਲ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ। ਪਿਓਰ ਕਾਟਨ ਦਾ ਸੂਟ ਹੈ, ਗਲੇ ਤੇ ਘੇਰੇ ਤੇ ਥ੍ਰੈਡ ਦਾ ਵਰਕ ਤੇ ਨਾਲ ਫਰੰਟ ਤੇ ਆਊਗਾ ਜੀ ਬ੍ਰਸ਼ ਪੇਂਟ ਤੇ ਨਾਲ ਦੁਪੱਟਾ ਹੈਗਾ ਜੀ ਮਸਲੀਨ ਦਾ, tie and dye sequence work ਵਾਲਾ ਦੁਪੱਟਾ, ਬ੍ਰਸ਼ ਪੇਂਟ ਦਾ ਦੁਪੱਟਾ ਬਣਿਆ ਤੇ ਕਲਰ ਵੀ ਇਹਦੇ ਵਿੱਚ ਬਹੁਤ ਹੀ ਸੋਹਣੇ ਹੈਗੇ ਆ। ਤੇ ਇਹ ਦੇਖੋ ਜੀ, ਕੱਪੜਾ ਵੀ ਬਹੁਤ ਹੀ ਫਾਈਨ ਕੁਆਲਿਟੀ ਦਾ ਹੈਗਾ, ਪ੍ਰੀਮੀਅਮ ਕੁਆਲਿਟੀ ਦਾ ਬੇਸ ਆ। ਤੇ ਅੱਜ ਇਹ ਦੀਦੀ ਹੋਣੀ ਸਾਡੇ ਕੋਲ ਆਏ ਸੀਗੇ ਤੇ ਇਹਨਾਂ ਨੇ ਇਹ ਸੂਟ ਬਹੁਤ ਸੋਹਣੇ, ਬਹੁਤ ਸੋਹਣਾ ਰਿਸਪੌਂਸ ਦਿੱਤਾ ਇਹਨਾਂ ਦਾ। ਤੇ ਇਹਨਾਂ ਨੂੰ ਅੱਛਾ, ਇਹ ਜਿਹੜਾ ਖਰੀਦਿਆ ਹੈ, ਠੀਕ ਹੈ, ਇਹ ਵਾਲਾ ਇਹਨਾਂ ਨੇ ਸੂਟ ਲਿਆ ਹੋਇਆ ਵਾ।
ਪਰਪਲ ਵਾਲਾ ਸੂਟ ਖਰੀਦਿਆ ਇਹਨਾਂ ਨੇ ਰਾਜੇ। ਹਾਂ, ਇਹ ਵਾਲਾ।
ਹਾਂਜੀ, ਆਹ ਵਾਲਾ।
ਤੇ ਹਾਂਜੀ ਦੀ, ਤੁਹਾਨੂੰ ਕਿਵੇਂ ਦਾ ਲੱਗਾ ਸੂਟ ਇਹ ਜਿਹੜਾ ਤੁਸੀਂ ਲਿਆ?
ਹਾਂਜੀ, ਬਹੁਤ ਸੋਹਣਾ ਸੋਹਣਾ, ਹਾਂਜੀ।
ਸੋਹਣਾ ਹੈ?
ਹਾਂਜੀ।
ਠੀਕ ਹੈ, ਇਹ ਤੁਹਾਡਾ ਫਿਰ ਸਾਈਡ ਤੇ ਕਰ ਦਈਏ, ਇਹ ਫਾਈਨਲ ਆ?
ਹਾਂਜੀ।
ਹਾਂਜੀ, ਤੇ ਹੋਰ ਦੱਸੋ ਹੋਰ। ਇਹ ਸ਼ਰਟ ਦੀ ਫਰੰਟ, ਜੋ ਅੱਗੇ ਪ੍ਰਿੰਟ ਉਹੀ ਪਿੱਛੇ ਪ੍ਰਿੰਟ ਹੈ ਸ਼ਰਟ ਦੇ। ਸਾਈਡ ਤੋਂ ਆਉਣਗੇ ਬਾਹਾਂ, ਬਾਟਮ ਨਾਲ ਪਲੇਨ ਆ ਤੇ ਨਾਲ ਦੁਪੱਟਾ ਕੋਟਾ ਡੋਰੀਆ ਡਿਜੀਟਲ ਪ੍ਰਿੰਟ ਦਾ ਦੁਪੱਟਾ।
ਇਹ ਦੂਜੇ ਕਲਰ ਵੀ ਦਿਖਾਓ।
ਅੱਗੇ ਜੀ ਮੋਰ ਪੰਖੀਆ ਸ਼ੇਡ, ਬਹੁਤ ਹੀ ਸੋਹਣਾ ਆਰਟੀਕਲ ਹੈ ਜੀ। ਡਿਜ਼ਾਈਨਰ ਸ਼ਰਟ ਆ, ਨਾਲ ਆਰੀ ਦਾ ਵਰਕ, ਸਾਈਡ ਤੋਂ ਬਾਜੂ, ਇਹ ਨਾਲ ਬਾਟਮ ਤੇ ਨਾਲ ਦੁਪੱਟਾ, ਡਿਜੀਟਲ ਪ੍ਰਿੰਟ ਦਾ ਡਿਜ਼ਾਈਨਰ ਦੁਪੱਟਾ।
ਕੱਪੜਾ ਬਹੁਤ ਸੋਹਣਾ, ਕਢਾਈ ਵਾਲਾ ਕੱਪੜਾ ਵਾ।
ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਹੈਗੇ ਆ ਜੀ ਆਪਣੇ ਕੋਲ, ਦੂਜਾ ਹੈਗਾ ਰਸਟ ਸ਼ੇਡ, ਇਹ ਵੀ ਬਹੁਤ ਹੀ ਸੋਹਣਾ ਸੂਟ ਹੈਗਾ।
ਦੇਖੋ, ਸੂਟ ਵੀ ਸੋਹਣੇ ਆ ਤੇ ਰੇਂਜ ਵੀ ਬੜੀ ਵਧੀਆ ਹੈ।
ਡਿਜ਼ਾਈਨ ਚੈੱਕ ਕਰੋ ਤੇ ਆਰੀ ਦਾ ਵਰਕ, ਨਾਲ ਦੁਪੱਟਾ ਡਿਜ਼ਾਈਨ।
ਆਵਾਜ਼ ਲੈ ਆਇਓ।
ਇਹ ਦੇਖੋ ਹੁਣ, ਇਹ ਵੀ ਪਿਓਰ ਕਾਟਨ ਦਾ ਹੈਗਾ ਪਾਕਿਸਤਾਨੀ ਸੂਟ, ਸੇਮ ਆ ਫੋਟੋ ਵਾਲਾ ਡਿਜ਼ਾਈਨ ਆ, ਬ੍ਰਾਂਡਡ ਸੂਟ ਸੂਟ ਹੈ ਜ਼ੁਲਫਤ ਦਾ। ਇਹ ਸਾਰੀ ਫਰੰਟ ਪਾਕਿਸਤਾਨੀ ਸਟਾਈਲ, ਇਹ ਪਿੱਛੇ ਬੈਕ, ਸਾਈਡ ਤੋਂ ਬਾਹਾਂ, ਇਹ ਨਾਲ ਬਾਟਮ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਖੁੱਲਾ ਦੁਪੱਟਾ ਬਣਿਆ।
ਇਹ ਨਾਲ ਉੱਪਰ ਬਾਰਡਰ ਲੱਗਣਾ।
ਹਾਂਜੀ, ਇਹ ਦੇਖੋ, ਇਹ ਨਾਲ ਦੁਪੱਟਾ ਪਾਕਿਸਤਾਨੀ ਸਟਾਈਲ ਦਾ ਤੇ ਇਹ ਨਾਲ ਇਹਦੇ 'ਚ ਆਪਾਂ ਆਪਸ਼ਨ ਵੀ ਦਿੱਤੀ ਆ। ਇਹ ਤੁਹਾਡੀ ਮਰਜ਼ੀ, ਭਾਵੇਂ ਇਹਨੂੰ ਘੇਰੇ ਤੇ ਲਾਓ, ਭਾਵੇਂ ਬਾਜੂ ਤੇ, ਭਾਵੇਂ ਪੌਂਚਿਆਂ ਤੇ ਲਾਓ। ਤੇ ਕਲਰ ਵੀ ਇਹਦੇ ਵਿੱਚ ਤੁਹਾਨੂੰ ਚਾਰ ਪੰਜ ਮਿਲ ਜਾਣੇ ਆ।
ਇੱਕ ਸੈਕਿੰਡ, ਤੁਸੀਂ ਅੱਗੇ।
ਹਾਂਜੀ, ਮੈਂ ਆਹ ਸੂਟ ਲੈ ਕੇ ਆਈ ਹਾਂ ਦਸ਼ਮੇਸ਼ ਕਲਾਥ ਹਾਊਸ ਤੋਂ ਤੇ ਜੋ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੂਟ ਤੇ ਮੈਂ ਆਹ ਵਾਲਾ ਲੈ ਕੇ ਆਈ ਹਾਂ। ਹਾਲੇ ਮੈਂ ਇੱਕ ਹੀ ਸੂਟ ਲੈ ਕੇ ਆਈ ਹਾਂ ਕਿਉਂਕਿ ਬਾਕੀ ਬਾਅਦ ਚ ਵੇਖਾਂਗੇ, ਬਾਅਦ ਚ ਲੈ ਕੇ ਆਵਾਂਗੇ। ਰੱਖੜੀ ਆਉਣ ਡਈ ਆ ਤੇ ਬਾਕੀ ਤੁਹਾਨੂੰ ਪਤਾ ਹੀ ਆ ਹੁਣ ਤੇ ਦੇਣੇ ਲੈਣੇ ਪੈਂਦੇ ਆ, ਸੂਟ ਲੈ ਕੇ ਆਵਾਂਗੀ। ਬਾਕੀ ਬਹੁਤ ਸੋਹਣਾ ਇਹ ਸੂਟ ਲੱਗਾ ਮੈਨੂੰ, ਬਹੁਤ ਹੀ ਵਧੀਆ ਇਹਦਾ ਦੁਪੱਟਾ ਆ, ਲੈਸ ਲੱਗੀ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ।